ਆ ਗਿਆ, ਆ ਗਿਆ, ਆ ਗਿਆ। ਦੇਖੋ ਜੀ, ਬਾਘੇ ਪੁਰਾਣੇ ਸੂਟਾਂ ਦਾ ਭੁਚਾਲ ਆ ਗਿਆ। ਕੋਈ ਬਾਜ਼ਾਰ 'ਚ ਇਹਨੂੰ ਕਹਿੰਦਾ 1500 ਦਾ, ਕੋਈ ਕਹਿੰਦੇ 1600 ਦਾ। MATU SHREE DASTAR ਤੇ ਆ ਜਾਓ, 500 ਦੇ 2, 500 ਦੇ 2, 500 ਦੇ 2, 250 ਰੁਪਏ ਦਾ ਸੂਟ।
ਆਹ ਚੱਕੋ ਡਿਜ਼ਾਈਨ ਗੀਜ਼ਾ ਕਾਟਨ ਦੇ, ਆਹ ਚੱਕੋ ਜਾਮ ਦੇ ਡਿਜ਼ਾਈਨ। ਆ ਵੀ ਭਾਜੀ ਕੋਈ 800 900 ਦਾ ਨਹੀਂ, ਇਹ ਵੀ ਆਪਾਂ ਦੇਣਾ 350 ਦਾ। ਚੱਕੋ ਜੀ,
ਦੇਖ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਆ ਜਾਓ ਛੇਤੀ ਛੇਤੀ। ਕਢਾਈਆਂ ਕੱਢੀਆਂ, ਫਰੰਟ ਘੇਰੇ, ਦੁਪੱਟਿਆਂ ਦੇ ਵੀ ਕਿੰਨਾ ਸੋਹਣਾ ਕੰਮ। ਬਾਜ਼ਾਰ 'ਚ 2200, 2400, 2500, ਸਾਡੇ ਕੋਲੋਂ 650 ਦੇ ਵਿੱਚ ਸੂਟ। ਫੋਟੋ ਵਾਲਾ ਪੀਸ ਆ ਗਿਆ, 1500 ਦੇ 2, 750 ਰੁਪਏ ਦਾ ਸੂਟ ਦੇਣਾ, ਜਿਹੜਾ ਬਾਜ਼ਾਰ 'ਚ ਮਿਲਦਾ 1500 ਦਾ ਇੱਕ। 15 1500 ਸਮਾਈ ਲੈਂਦੇ ਆ, ਅਸੀਂ ਤੁਹਾਨੂੰ ਦੇਖੋ 700 ਰੁਪਏ ਦੇ ਵਿੱਚ ਸੂਟ ਦੇ ਦੇਣਾ।
ਸਾਰਾ ਬਲੌਕ ਪੇਂਟ ਹੋਇਆ, ਨਾਲ ਵਰਕ ਦੇਖੋ ਕਿੰਨਾ।
ਉਹ ਰੇਟ ਵੀ ਸਿਰਫ 1000, ਸਿਰਫ 1000 ਰੁਪਈਆ। ਉਹ 1000 ਰੁਪਈਏ ਦੇ ਵਿੱਚ ਬੁਟੀਕ ਵਾਲਾ ਸੂਟ। ਅੰਕਲ ਓਮ, ਜਿੱਦਾਂ KFC ਦੇ ਵਿੱਚ ਫਾਇਦੇ ਹੁੰਦੇ ਹਨਾ, ਉਦਾਂ ਹੀ ਅੰਕਲ ਓਮ ਚ ਆ ਕੇ ਫਾਇਦੇ ਹੁੰਦੇ ਆ। ਰੇਟ ਦੇਖ ਲਓ ਕਿੰਨਾ
1275, ਬਾਜ਼ਾਰ 'ਚ 5000 ਦਾ।
ਜੀ। ਕੋਈ 3000 ਨਹੀਂ ਲੈਣਾ ਇਹਦਾ, ਕੋਈ 3200 ਨਹੀਂ, ਕੋਈ 3500 ਨਹੀਂ, 3000 ਦੇ ਦੋ ਦਵਾਂਗੇ। 1500 ਰੁਪਏ ਦਾ ਸੂਟ ਆ ਵੀ ਦੇ ਦਿਆਂਗੇ।
ਆ ਚੱਕੋ ਜੀ ਨਾਲ
ਇਹਦੇ ਵਿੱਚ ਵੀ ਨਾ ਸਾਨੂੰ ਟੇਲਰਾਂ ਕੋ ਜਾਣ ਦੀ ਲੋੜ ਆ, ਨਾ ਬੁਟੀਕਾਂ ਕੋ ਜਾਣ ਦੀ ਲੋੜ ਆ, ਰੈਡੀਮੇਡ ਚੀਜ਼ਾਂ। ਰੇਟ ਕਿੰਨਾ? 2000 ਰੁਪਈਆ। ਰਾਣੀਆਂ ਮਹਾਰਾਣੀਆਂ ਵਾਲੇ ਸੂਟ ਵੀ ਆ ਗਏ, ਜਿਹੜੇ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ, 8-8 ਹਜ਼ਾਰ ਦੇ ਆ, ਇੱਥੇ ਕਰਤੇ ਆ ਕੌਡੀਆਂ ਦੇ ਭਾਅ। ਬਾਜ਼ਾਰ 'ਚ ਕੋਈ ਇਹਨੂੰ 12,000 ਦਾ ਦਿੰਦਾ, ਕੋਈ ਇਹਨੂੰ 14,000 ਦਾ ਦਿੰਦਾ, ਬਾਹਾਂ ਤੇ ਵੀ ਕੰਮ ਆ, ਪਰ ਅਸੀਂ ਦਵਾਂਗੇ ਤੁਹਾਨੂੰ ਸਿਰਫ 5000 ਰੁਪਏ ਦੇ ਵਿੱਚ।
ਰੰਗ ਕਹਿੰਦੇ ਮਜੰਟਾ ਰੰਗ ਦੇ ਨਾਲ ਲਹਿਰੀਆ ਦੁਪੱਟਾ ਲਾ ਕੇ ਹੈਂਡ ਵਰਕ ਕਰਤਾ। ਬਾਜ਼ਾਰ ਦੇ ਵਿੱਚ ਰੇਟ ਕੋਈ 15-20 ਹਜ਼ਾਰ ਤੋਂ ਘੱਟ ਨਹੀਂ ਦਊਗਾ, ਇਹ ਵੀ 7750 ਰੁਪਏ ਦਾ ਗਾਰੰਟੀ ਦਾ।
ਉਹ ਲੋ ਵੀ ਆ ਗਿਆ, ਆ ਗਿਆ, ਆ ਗਿਆ। ਦੇਖੋ ਜੀ, ਬਾਘੇ ਪੁਰਾਣੇ ਸੂਟਾਂ ਦਾ ਭੁਚਾਲ ਆ ਗਿਆ। ਕੋਈ ਬਾਜ਼ਾਰ 'ਚ ਇਹਨੂੰ ਕਹਿੰਦਾ 1500 ਦਾ, ਕੋਈ ਕਹਿੰਦੇ 1600 ਦਾ। MATU SHREE DASTAR ਤੇ ਆ ਜਾਓ, 500 ਦੇ 2, 500 ਦੇ 2, 500 ਦੇ 2, 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ, ਕੱਢਿਆ ਕਢਾਇਆ ਕਢਾਈਆਂ ਵਾਲਾ, ਰੰਗ ਵੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਰ ਦਿੱਤੇ ਆ।
ਆ ਚੱਕੋ ਜੀ, 250 250 ਸੂਟ ਕਢਾਈ ਵਾਲੇ ਲਾਤੀ ਭੱਟੀ ਆਫਰ, ਨਾਲ ਦੁਪੱਟੇ ਪਲੇਨ ਲਾ ਕੇ, ਚਾਹੇ ਰੰਗ ਲੈ ਲਓ ਡਾਰਕ, ਚਾਹੇ ਲੈ ਲਓ ਲਾਈਟ। ਆ ਚੱਕੋ ਡਿਜ਼ਾਈਨ ਗੀਜ਼ਾ ਕਾਟਨ ਦੇ, ਆ ਚੱਕੋ ਜਾਮ ਦੇ ਡਿਜ਼ਾਈਨ। ਆ ਵੀ ਭਾਜੀ ਕੋਈ 800 900 ਦਾ ਨਹੀਂ, ਇਹ ਵੀ ਆਪਾਂ ਦੇਣਾ 350 ਦਾ। ਚੱਕੋ ਜੀ,
ਦੇਖੋ ਜੀ, ਸੂਟਾਂ ਦੇ ਵਿੱਚ ਬਹੁਤ ਸਾਰੇ ਫਾਇਦੇ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਆ ਜਾਓ ਛੇਤੀ ਛੇਤੀ। ਆਹ ਦੇਖੋ, ਚੈਲੰਜ ਆ ਜੀ, ਪੂਰੇ ਪੰਜਾਬ 'ਚ ਕੋਈ ਦੁਕਾਨਦਾਰ, ਕੋਈ ਸ਼ੋਰੂਮ ਤੁਹਾਨੂੰ 350 ਦੇ ਵਿੱਚ ਦੇ ਦੇਵੇ। ਇੱਥੇ ਹੀ ਬਸ ਨਹੀਂ, ਵੈਰਾਈਟੀਆਂ ਦੇ ਵਿੱਚ ਨੇਰੀਆਂ ਲਿਆ ਦਿਆਂਗੇ। ਆਹ ਦੇਖੋ ਕਿੰਨੇ ਹੈਵੀ ਸੂਟ, ਕਢਾਈਆਂ ਕੱਢੀਆਂ, ਫਰੰਟ ਘੇਰੇ, ਦੁਪੱਟਿਆਂ ਦੇ ਵੀ ਕਿੰਨਾ ਸੋਹਣਾ ਕੰਮ। ਬਾਜ਼ਾਰ 'ਚ 2200, 2400, 2500, ਸਾਡੇ ਕੋਲੋਂ 650 ਦੇ ਵਿੱਚ ਸੂਟ ਤੁਸੀਂ ਲੈ ਜਾਓ ਇਹ ਵਾਲਾ।
ਆ ਚੱਕੋ ਜੀ, ਡਿਜ਼ਾਈਨ ਆ ਗਿਆ ਪਿਓਰ ਕਾਟਨ ਦਾ। ਆ ਚੱਕੋ ਪਿਓਰ ਦੁਪੱਟੇ ਦਾ ਨਾਲ ਲਾ ਕੇ 750 ਰੁਪਏ ਦਾ, ਬਾਜ਼ਾਰ 'ਚ 1000 ਤੋਂ ਘੱਟ ਮਿਲਣਾ ਹੀ ਕੋਈ ਨਹੀਂ।
ਰੰਗ ਵੀ ਬਹੁਤ ਸੋਹਣੇ ਆ। ਦੇਖੋ, ਜਿੱਦਾਂ ਜਿੱਦਾਂ ਗਰਮੀ ਆ, ਉਦਾਂ ਦੇ ਆਈਸਕ੍ਰੀਮ ਸ਼ੇਡਾਂ ਵਰਗੇ ਸੂਟ ਆ ਗਏ ਆ। ਆਹ ਲਓ ਜੀ, ਹੋਰ ਹੈਵੀ ਕਰਤਾ ਸੂਟ, ਦੁਪੱਟਾ ਵੀ ਬਹੁਤ ਸੋਹਣਾ ਕਰਤਾ। ਇਹ ਵੀ ਬਾਜ਼ਾਰ ਦੇ ਵਿੱਚ ਕੋਈ 1600, ਕੋਈ 1700, ਪਰ ਸਾਡਾ ਭਾਈ ਸਾਹਿਬ ਰੇਟ ਦੇਖ ਲਓ, 650 ਦੇ ਵਿੱਚ ਸੂਟ ਦੇ ਦੇਣਾ। ਰੰਗ ਬਹੁਤ ਇਹਦੇ ਵਿੱਚ ਵੀ।
ਆ ਚੱਕੋ ਜੀ, ਬਾਟਮ ਕਢਾਈ ਵਾਲੀ ਲਾਤੀ, ਗਲਾ ਕਰਤਾ ਵਰਕ, ਨਾਲ ਦੁਪੱਟਾ ਪਿਓਰ ਦਾ ਲਾ ਕੇ ਰੇਟ ਕਰਤਾ 1275, ਬਾਜ਼ਾਰ 'ਚ 5000 ਦਾ।
ਲਓ ਵੀ ਹੁਣ ਆ ਵੀ ਤੁਸੀਂ ਚੈੱਕ ਕਰ ਲਓ, ਕਿੰਨਾ ਸੋਹਣਾ ਕੰਮ ਹੈ, ਨਵੇਂ ਨਵੇਂ ਡਿਜ਼ਾਈਨ ਆ ਗਏ ਆ। ਦੇਖੋ, ਆ ਬਾਪੂ ਜੀ ਦੀ ਫੋਟੋ ਦੇਖ ਲਓ, ਅੰਕਲ ਓਮ, ਜਿੱਦਾਂ KFC ਦੇ ਵਿੱਚ ਫੇਰੇ ਹੁੰਦੇ ਹਨਾ, ਉਦਾਂ ਹੀ ਅੰਕਲ ਓਮ ਚ ਆ ਕੇ ਫੇਰੇ ਹੁੰਦੇ ਆ। ਰੇਟ ਦੇਖ ਲਓ ਕਿੰਨਾ, 1275। ਬਾਜ਼ਾਰ ਦੇ ਵਿੱਚ ਕੋਈ 2600, ਕੋਈ 2800, ਪਰ ਇੱਥੇ MATU SHREE DASTAR uncle Om ਕਰਤਾ ਫੇਰੇ। ਉਹ ਬੁਟੀਕ ਵਾਲਾ ਸੂਟ ਆ ਗਿਆ, ਬੁਟੀਕਾਂ ਵਾਲੇ ਸੂਟ ਆ ਗਏ, ਬੁਟੀਕਾਂ ਵਾਲੇ ਸੂਟ ਭਾਜੀ।
ਬਟੀਕ ਵਾਲੇ ਸੂਟ ਭਾਜੀ ਲੈ ਆਂਦੇ ਆ। ਚੱਕੋ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਆ, ਬਲੌਕ ਪੇਂਟ ਹੋਇਆ, ਨਾਲ ਵਰਕ ਦੇਖੋ ਕਿੰਨਾ।
ਉਹ ਰੇਟ ਵੀ ਸਿਰਫ 1000, ਸਿਰਫ 1000 ਰੁਪਈਆ। ਉਹ 1000 ਰੁਪਈਏ ਦੇ ਵਿੱਚ ਬੁਟੀਕ ਵਾਲਾ ਸੂਟ ਭਾਈ, ਕਮਾਲ ਕਰਤੀ।
ਬਿਲਕੁਲ ਭਾਜੀ ਜੀ, ਆ ਕਮਾਲਾ, ਮੈਂ ਕਹਿੰਦਾ ਧਮਾਲਾ ਕਰ ਦੇਣੀਆਂ। ਆ ਚੱਕੋ, ਆ ਵੀ ਆ ਗਿਆ ਬਟੀਕ ਵਾਲਾ ਸੂਟ, ਜਾਮ ਕਾਟਨ ਲੱਗੀ, ਦੁਪੱਟਾ ਮਸਲੀਨ ਦਾ, ਰੇਟ ਇਹਦਾ ਵੀ 1000 ਰੁਪਏ।
ਓਏ ਹੋਏ ਹੋਏ, ਉਹ ਸੂਰਜਮੁਖੀ ਦਾ ਫੁੱਲ ਵੀ ਆ ਗਿਆ, ਉਹ ਸੂਰਜਮੁਖੀ ਦਾ ਫੁੱਲ ਆ ਗਿਆ। ਦੇਖੋ ਜਿੱਦਾਂ ਜਿੱਦਾਂ ਗਰਮੀ ਹੋਈ ਜਾਂਦੀ ਆ, ਉਦਾਂ ਉਦਾਂ ਸੋਹਣੇ ਆਈ ਜਾਂਦੇ ਸੂਟ। ਉਹ ਸੂਟਾਂ ਦੇ ਉੱਤੇ ਦੁਪੱਟੇ ਵੀ ਦੇਖੋ, ਦੁਪੱਟੇ ਵੀ ਦੇਖੋ, ਦੁਪੱਟਿਆਂ ਤੇ ਵੀ ਕਿੰਨੇ ਖੂਬਸੂਰਤ ਤੁਹਾਡੇ ਵਰਗੇ ਫੁੱਲ ਜੜ ਦਿੱਤੇ ਆ। ਇਹਦਾ ਰੇਟ ਤੁਹਾਨੂੰ ਦੱਸੀਏ ਕਿੰਨਾ ਆ? ਇਹਦਾ ਰੇਟ ਹੈਗਾ ਸਿਰਫ 1000 ਰੁਪਈਆ। ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਇਦਾਂ ਦੇ ਸੂਟ ਅਸੀਂ ਤੁਹਾਨੂੰ ਦੇ ਰਹੇ ਆ।
ਆ ਚੱਕੋ ਜੀ, ਆ ਵੀ ਸੂਟ ਆ ਬਟੀਕ ਫੋਟੋ ਵਾਲਾ, ਮਾਰਕੀਟ 'ਚ 2500 2600, ਸਾਡਾ ਰੇਟ ਆ 1275 ਰੁਪਏ। ਚੱਕੋ ਜੀ, ਆ ਵੀ ਕਰਤੇ ਵੱਡੇ ਫਾਇਦੇ 'ਚ।
ਲਓ ਜੀ, ਕੋਈ 3000 ਨਹੀਂ ਲੈਣਾ ਇਹਦਾ, ਕੋਈ 3200 ਨਹੀਂ, ਕੋਈ 3500 ਨਹੀਂ, 3000 ਦੇ ਦੋ ਦਵਾਂਗੇ, 1500 ਰੁਪਏ ਦਾ ਸੂਟ ਆ ਵੀ ਦੇ ਦਿਆਂਗੇ।
ਆ ਚੱਕੋ ਜੀ, ਨਾਲ ਵਾਈਨ ਕਲਰ ਦਾ ਜਾਮ ਕਾਟਨ ਦਾ ਸੂਟ, ਮਾਰਕੀਟ 'ਚ 3000 ਦਾ, ਇੱਥੇ 3000 ਦੇ ਦੋ।
ਆ ਵੀ ਦੇਖੋ ਕਿੰਨੇ ਸੋਹਣੇ ਆ ਗਏ ਸੂਟ। ਦੇਖੋ ਬਜ਼ੁਰਗਾਂ ਦੇ ਲੈ ਲਓ, ਆਂਟੀਆਂ ਤਾਈਆਂ ਚਾਚੀਆਂ ਲੈ ਲਓ, ਕੁੜੀਆਂ ਲਈ ਲੈ ਲਓ, ਚਿੜੀਆਂ ਲਈ ਲੈ ਲਓ, ਸਾਰਿਆਂ ਦੇ ਲਈ ਬਹੁਤ ਸੋਹਣੇ ਸੋਹਣੇ ਸੂਟ ਆ ਗਏ ਆ। ਉਹ ਰੰਗ ਗੁਲਾਬੀ ਆ ਗਿਆ, ਰੰਗ ਗੁਲਾਬੀ ਆ ਗਿਆ, ਰੰਗ ਗੁਲਾਬੀ ਆ ਗਿਆ, ਫੋਟੋ ਵਾਲਾ ਪੀਸ ਆ ਗਿਆ। 1500 ਦੇ ਦੋ, 750 ਰੁਪਏ ਦਾ ਸੂਟ ਦੇਣਾ ਜਿਹੜਾ ਬਾਜ਼ਾਰ 'ਚ ਮਿਲਦਾ 1500 ਦਾ ਇੱਕ। ਆਹ ਦੇਖੋ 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 ਭਾਈ, ਦੇਖੋ ਕਾਲਾ ਰੰਗ, ਦੇਖੋ ਕਾਲਾ ਰੰਗ, ਗਲੇ ਦੇ ਕੰਮ ਦੇਖੋ, ਫੋਟੋ ਵਾਲਾ ਪੀਸ ਇਦਾਂ ਦਾ।
ਆ ਚੱਕੋ ਜੀ,
ਰੇਟ ਕਿੰਨਾ? 750। ਮਤਲਬ 750 ਦੇ ਵਿੱਚ ਤਾਂ ਤਬਾਹੀ ਲਿਆ ਦੀ ਤਬਾਹੀ। ਓਏ ਹੋਏ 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 ਹੋਏ, ਆਹ ਦੇਖੋ ਐਦਾਂ ਦਾ ਸੂਟ ਪਾ ਕੇ ਜਦੋਂ ਤੁਸੀਂ ਨਾ ਜਾਓ ਗੇੜੀ ਮਾਰਨ ਬਾਜ਼ਾਰ ਦੇ ਵਿੱਚ, ਲੱਗੇਗਾ ਵੀ ਭਾਈ ਰਾਇਲ ਚੀਜ਼ ਪਾਈ ਆ, ਪੱਕਾ 3000 ਦਾ ਸੂਟ ਹੋਣਾ। ਪਰ ਸਾਡੇ ਕੋਲ ਆ ਜਾਓ, ਐਦਾਂ ਦੇ ਡਿਜ਼ਾਈਨਰ ਪੀਸ 750 ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ, ਕਿਉਂਕਿ ਸਾਡੇ ਕੋਲ ਬਹੁਤ ਬਲਕ ਦੇ ਵਿੱਚ ਕੱਪੜਾ ਆਉਂਦਾ। ਅਸੀਂ ਬਹੁਤ ਸਸਤੇ ਰੇਟਾਂ ਤੇ ਕੱਪੜਾ ਖਰੀਦਦੇ ਹਾਂ ਤੇ ਸਸਤੇ ਰੇਟਾਂ ਤੇ ਤੁਹਾਨੂੰ ਅਸੀਂ ਦੇ ਦਿੰਦੇ ਹੈਗੇ ਆ।
ਆ ਵੀ ਬੁਟੀਕ ਸੂਟ ਹੈ ਜੀ, ਮਾਰਕੀਟ ਦੇ ਵਿੱਚ 1500 ਤੋਂ ਘੱਟ ਨਹੀਂ ਮਿਲਣਾ, ਇੱਥੇ 1500 ਰੁਪਏ ਦੇ ਦੋ ਮਿਲ ਜਾਣੇ, ਇੱਕ ਨਾਲ ਇੱਕ ਫ੍ਰੀ ਕਰਤਾ ਭਾਜੀ।
ਆ ਵੀ ਤੁਸੀਂ ਚੈੱਕ ਕਰ ਲਓ, ਇੱਕ ਨਾਲ ਦੇ ਜਿੰਨੇ ਜਿੰਨੇ ਮਰਜ਼ੀ ਲੈ ਜਾਓ। ਦੇਖੋ ਭਾਵੇਂ ਇੱਕ ਨਾਲ ਦੇ 4 4 5 5 ਲੈ ਜਾਓ। ਡਿਜ਼ਾਈਨ ਦੇਖੋ, ਫੋਟੋਆਂ, ਬੁਟੀਕਾਂ, ਪਾਰਟੀਆਂ, ਮਾਡਲਾਂ ਵਾਲੇ ਸੂਟ 750 ਚ, ਬਾਜ਼ਾਰ 'ਚ 2000 ਰੁਪਈਆ। ਵਾਈਟ ਰੰਗ, ਚਿੱਟੇ ਰੰਗ ਦੇ ਉੱਤੇ ਪੇਂਟ ਕੀਤਾ ਹੋਇਆ ਪੀਸ, ਬਹੁਤ ਸੁਪਰ ਜ਼ਬਰਦਸਤ ਪੀਸ, ਇਹ ਵੀ ਤੁਹਾਨੂੰ ਦੇ ਦੇਣਾ ਫ੍ਰੀ ਦੇ ਭਾਅ ਸੀ। ਆ ਵੀ ਦਿਖਾਓ ਬਾਈ।
ਆਹ ਚੱਕੋ ਜੀ, ਡਿਜ਼ਾਈਨ ਆ ਗਿਆ ਬੁਟੀਕ ਵਾਲਾ, ਸੋਲੋ ਸੋਲੋ ਪੀਸ ਹੈ, ਇਹ ਵੀ 1500 ਰੁਪਏ ਦੇ ਦੋ। ਆਫਰ ਲਾਤੀ ਹੈ ਸਭ ਤੋਂ ਵੱਡੀ। ਦੇਖੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ ਜਾਂ ਕੋਈ ਭੈਣ ਭਰਾ ਘਰ ਬੈਠੇ ਵੀ ਤੁਸੀਂ ਕੰਮ ਕਰ ਸਕਦੇ ਹੋ। ਨਾਰਮਲ ਜੀ ਗੱਲ ਹੈ, ਸਟਾਰਟਿੰਗ ਦੇ ਵਿੱਚ ਵੀ ਤੁਸੀਂ ਮਹੀਨੇ ਦਾ 20 ਤੋਂ 25,000 ਕਮਾ ਸਕਦੇ ਹੋ। ਕਰਨਾ ਕੀ ਹੈ? MATU SHREE DASTAR ਬਾਘੇ ਪੁਰਾਣੇ ਆ ਜਾਓ, ਜਿੱਥੋਂ 750 ਦਾ ਸੂਟ ਲੈ ਕੇ 1000 ਦਾ ਭਲਾਂ ਦੀ ਵੇਚ ਦੋ, ਸੇਲਾਂ ਲੱਗ ਜਾਣਗੀਆਂ, ਮੇਲੇ ਲੱਗ ਜਾਣਗੇ।
ਲਓ ਜੀ, ਰਾਣੀਆਂ ਮਹਾਰਾਣੀਆਂ ਵਾਲੇ ਸੂਟ ਵੀ ਆ ਗਏ, ਜਿਹੜੇ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ, 8-8 ਹਜ਼ਾਰ ਦੇ ਆ, ਇੱਥੇ ਕਰਤੇ ਆ ਕੌਡੀਆਂ ਦੇ ਭਾਅ। ਐਦਾਂ ਦੇ ਸੂਟ, ਐਦਾਂ ਦੇ ਵੀ ਦੇਖੋ ਵੈਰਾਈਟੀਆਂ ਦੇਖੋ, ਕੋਈ ਵੀ ਇਹਦੇ ਵਿੱਚ ਲਿਸ਼ਕ ਬੁਸ਼ਕ ਚੈੱਕ ਕਰ ਲਓ, ਸਾਰਾ ਹੀ ਫਰੰਟ। ਹਾਥੀ ਦੇਖੋ ਕਿੰਨੇ ਸੋਹਣੇ ਆ, ਜਿਵੇਂ ਜਿਉਂਦੇ ਜਾਗਦੇ ਹਾਥੀ ਖੜੇ ਕੀਤੇ ਹੁੰਦੇ ਆ। ਬਾਹਾਂ ਦੇ ਉੱਤੇ ਬਹੁਤ ਸੋਹਣਾ ਕੰਮ ਆ। ਦੁਪੱਟਾ ਦੇਖੋ ਜੀ, ਦੁਪੱਟੇ ਦੇ ਉੱਤੇ ਵੀ ਬਹੁਤ ਪਿਆਰਾ ਕੰਮ ਕੀਤਾ ਆ। ਮਤਲਬ ਟੌਪ ਟੌਪ ਦੇ ਰਾਇਲ ਸੂਟ ਵੀ ਤੁਹਾਨੂੰ ਅਸੀਂ ਦੇ ਰਹੇ ਆ। ਰੰਗਾਂ ਦੇ ਵਿੱਚ ਆ ਉਦੋਂ ਪਿਆਰਾ ਰੰਗ ਦੇਖੋ, ਕਰੀਮ ਕਲਰ। ਬਾਜ਼ਾਰ 'ਚ ਕੋਈ ਇਹਨੂੰ 12,000 ਦਾ ਦਿੰਦਾ, ਕੋਈ ਇਹਨੂੰ 14,000 ਦਾ ਦਿੰਦਾ, ਬਾਹਾਂ ਤੇ ਵੀ ਕੰਮ ਆ, ਪਰ ਅਸੀਂ ਦਵਾਂਗੇ ਤੁਹਾਨੂੰ ਸਿਰਫ 5000 ਰੁਪਏ ਦੇ ਵਿੱਚ। ਭਾਰੇ ਭਾਰੇ ਸੂਟਾਂ ਦੇ ਉੱਤੇ ਵੀ ਆਫਰਾਂ ਬਹੁਤ ਵੱਡੀਆਂ ਲਾਤੀਆਂ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰ ਦਿੱਤੇ ਹੈਗੇ ਆ।
ਬਿਲਕੁਲ ਭਾਜੀ, ਦਾਜਵਰੀ ਦਾ ਕੱਪੜਾ ਲੈਣਾ, NRI ਭਰਾ ਨੇ, ਕੋਈ ਬਾਹਰੋਂ ਤੁਸੀਂ ਆਉਣਾ, ਆ ਚੱਕੋ ਜੀ ਸੂਟ ਬੁਟੀਕ ਤੇ ਡਿਫਰੈਂਟ ਸੂਟ ਤੇ ਮਾਰਕੀਟ ਨਾਲੋਂ ਅੱਧੇ ਰੇਟ। ਜਿਹੜੇ 10-10 12-12 ਹਜ਼ਾਰ ਦੇ ਸੂਟ ਹੈ ਨਾ, ਉਹ ਭਾਜੀ ਕੋਈ 5000 ਦਾ, ਕੋਈ 4000 ਦਾ, ਕੋਈ 6000 ਦਾ, ਮਤਲਬ ਕਿ ਯੂਨੀਕ ਤੇ ਡਿਫਰੈਂਟ।
ਆਹ ਦੇਖੋ ਜੀ, ਦੁਪੱਟੇ ਦੇ ਉੱਤੇ ਦੇਖੋ ਆਹ ਕਿੰਨਾ ਪਿਆਰਾ ਕੰਮ ਹੈਗਾ। ਦੁਪੱਟੇ ਤੇ ਦੇਖੋ, ਬਾਹਾਂ ਤੇ ਕੰਮ ਦੇਖੋ, ਗਲੇ ਤੇ ਕੰਮ ਦੇਖੋ। ਕੋਈ ਕਹਿੰਦੇ ਵੀ ਸਾਨੂੰ ਸਿੰਪਲ ਜਿਹਾ ਸੂਟ ਚਾਹੀਦਾ, ਸਿੰਪਲ ਦੇ ਵਿੱਚ ਵੀ ਇਦਾਂ ਦਾ ਕੰਮ ਕੀਤਾ ਮਿਲ ਜੂ। ਜੇ ਕੋਈ ਕਹੇ ਸਾਨੂੰ ਭਾਈ ਹੈਵੀ ਚਾਹੀਦਾ, ਹੈਵੀ ਦੇ ਵਿੱਚ ਵੀ ਮਿਲ ਜੂ। ਜੇ ਕੋਈ ਕਹੇ ਸਾਨੂੰ ਔਰਗੈਂਜ਼ਾ ਚਾਹੀਦਾ ਤਾਂ ਔਰਗੈਂਜ਼ਾ ਮਿਲ ਜੂ। ਮਤਲਬ ਸਾਰੀਆਂ ਵੈਰਾਈਟੀਆਂ, ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲ ਜਾਣੇ ਆ।
ਬਿਲਕੁਲ ਜੀ, ਆਹ ਚੱਕੋ ਜੀ ਮਜੰਟਾ ਰੰਗ, ਕਹਿੰਦੇ ਮਜੰਟਾ ਰੰਗ ਦੇ ਨਾਲ ਲਹਿਰੀਆ ਦੁਪੱਟਾ ਲਾ ਕੇ ਹੈਂਡ ਵਰਕ ਕਰਤਾ। ਬਾਜ਼ਾਰ ਦੇ ਵਿੱਚ ਰੇਟ ਕੋਈ 15-20 ਹਜ਼ਾਰ ਤੋਂ ਘੱਟ ਨਹੀਂ ਦਊਗਾ, ਇਹ ਵੀ 7750 ਰੁਪਏ ਦਾ ਗਾਰੰਟੀ ਨਾਲ ਲੈ ਕੇ ਦੇਣੇ।
ਆਹ ਲਓ ਜੀ, ਇੱਕ ਹੋਰ ਦੇਖੋ, ਬੁਲਬੁਲ ਦਾ ਬੱਚਾ, ਰੈੱਡ ਸੂਟ। ਆਹ ਦੇਖੋ, ਇਦਾਂ ਦੀਆਂ ਚੀਜ਼ਾਂ ਲਹਿੰਗਿਆਂ ਨੂੰ, ਸ਼ਰਾਰਿਆਂ ਗਰਾਰਿਆਂ ਨੂੰ ਮਾਤ ਪਾਉਣ ਵਾਲਾ, ਡਰੈਸਾਂ ਨੂੰ ਮਾਤ ਪਾਉਣ ਵਾਲਾ ਰੈੱਡ ਸੂਟ, ਇਹ ਵੀ ਤੁਹਾਨੂੰ ਦਵਾਂਗੇ ਫ੍ਰੀ ਦੇ ਭਾਅ ਸਮਝ ਲਓ। ਆਹ ਲਓ ਜੀ, ਇਹ ਹੈਗਾ ਆ ਕੁਈਨ ਸੂਟ, ਰਾਣੀ ਸੂਟ, ਜਿਹੜੇ ਕਹਿੰਦੇ ਵੀ ਹਰ ਇੱਕ ਦੇ ਵਿੱਚ ਸਭ ਤੋਂ ਚੋਟੀ ਦਾ ਸੂਟ। ਇਦਾਂ ਦੇ ਪੀਸ, ਘੇਰਿਆਂ ਦੇ ਉੱਤੇ ਕੰਮ ਦੇਖੋ, ਦੁਪੱਟਿਆਂ ਦੇ ਕੰਮ ਦੇਖ ਲਓ ਕਿੰਨਾ ਸੋਹਣਾ। ਸੂਟਾਂ ਦੇ ਨਾਲ ਨਾਲ ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਰੈਡੀਮੇਡ ਪਲਾਜੋ ਸੂਟ, ਕੁੜਤੇ। ਰੇਟ ਸੁਣ ਲਿਓ, 2-2000, 15-1500 ਸਮਾਈ ਲੈਂਦੇ ਆ। ਅਸੀਂ ਤੁਹਾਨੂੰ ਦੇਖੋ 700 ਰੁਪਏ ਦੇ ਵਿੱਚ ਸੂਟ ਦੇ ਦੇਣਾ, 700 ਰੁਪਏ ਦੇ ਵਿੱਚ। ਆਹ ਦੇਖੋ ਜੀ, ਇੱਕ ਹੋਰ ਦੇਖੋ, ਇਹਦੇ ਵਿੱਚ ਵੀ ਨਾ ਤੁਹਾਨੂੰ ਟੇਲਰਾਂ ਕੋ ਜਾਣ ਦੀ ਲੋੜ ਆ, ਨਾ ਬੁਟੀਕਾਂ ਕੋ ਜਾਣ ਦੀ ਲੋੜ ਆ, ਰੈਡੀਮੇਡ ਚੀਜ਼ਾਂ। ਰੇਟ ਕਿੰਨਾ? 2000 ਰੁਪਈਆ। ਆਹ ਵੀ ਚੈੱਕ ਕਰ ਲਓ ਜੀ। ਮਤਲਬ ਹਰ ਇੱਕ ਚੀਜ਼ ਕੋਈ 700, ਕੋਈ 800, ਕੋਈ 1500, ਕੋਈ 2000, ਇੰਨੀ ਰੇਂਜ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ। ਆਹ ਲਓ।
ਦੇਖੋ ਜੀ, ਰੈਡੀ ਸੂਟ ਹੈ ਜੀ ਸਾਰੇ, ਲਾਈਨਿੰਗ ਵਗੈਰਾ ਲੱਗੀ ਵੀ ਹੈ, ਸਾਰਾ ਕੁਝ ਬਣਿਆ ਹੋਇਆ, ਦੁਪੱਟੇ ਵੀ ਨਾਲ ਪਿਆਰੇ ਪਿਆਰੇ ਲੱਗੇ, ਡਿਜ਼ਾਈਨ ਨਵੇਂ ਤੋਂ ਨਵੇਂ ਆ, ਪਸੰਦ ਦਾ ਡਿਜ਼ਾਈਨ ਲੱਗਦਾ। 850 ਰੁਪਏ ਤੋਂ ਸ਼ੁਰੂ ਹੈ, 850 ਦਾ ਕੋਈ, 750 ਦਾ ਕੋਈ, 900 ਦਾ, 1000 ਦਾ, 1275, 1500 ਤੱਕ।
ਭਾਜੀ 700-700 ਰੁਪਿਆ ਮਾਰਕੀਟ 'ਚ ਸਵਾਈਆਂ ਲੈਂਦੇ ਆ, ਅਸੀਂ ਸੂਟ ਦੇ ਦੇਣਾ 850 ਰੁਪਏ ਦਾ।
ਆ ਵੀ ਤੁਸੀਂ ਚੈੱਕ ਕਰ ਲਓ ਪਾਕਿਸਤਾਨੀ ਚੀਜ਼ ਹੈ ਨਾ, ਜਿਹੜੇ ਕਹਿੰਦੇ ਵੀ ਅਸੀਂ ਲੈਣੀ ਆ ਦੁਬਈ ਵਾਲਾ ਸੂਟ ਲੈਣਾ, ਇਦਾਂ ਦੇ ਆਰਟੀਕਲ ਵੀ ਸਾਡੇ ਕੋਲ ਤੁਹਾਨੂੰ ਮਿਲ ਜਾਂਦੇ ਆ। ਸੋ ਛੇਤੀ ਪਹੁੰਚ ਜਾਓ ਬਾਘੇ ਪੁਰਾਣੇ। MATU SHREE DASTAR uncle Om ਦਾ ਬਹੁਤ ਵੱਡਾ ਬ੍ਰਾਂਡਡ ਸਟੋਰ ਆ। 200 ਰੁਪਏ ਦਾ ਸੂਟ ਸ਼ੁਰੂ ਹੈਗਾ, ਭਾਵੇਂ 20,000 ਤੱਕ ਲੈ ਲਓ, ਫਰਕ ਇੰਨਾ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਆ ਤੇ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Bagha Purana.